ਟ੍ਰੈਂਡਿੰਗ ਡਿਜ਼ਾਈਨ ਪਸ਼ਮੀਨੇ ਦੀ ਕੁਆਲਿਟੀ ਦੇ ਵਿੱਚ ਅੱਜ ਆਪਣੇ ਕੋਲ ਦੁਬਾਰਾ ਫੇਰ ਆ ਗਿਆ, ਕਿਉਂਕਿ ਇਹ ਡਿਜ਼ਾਈਨ ਇਹੋ ਜਿਹਾ ਜਿਹਦਾ ਸਭ ਤੋਂ ਵਧੀਆ ਪਾਸ ਹੈ ਇਸ ਟਾਈਮ। ਫਰੰਟ, ਬੈਕ, ਬਾਜੂ ਪ੍ਰਿੰਟ ਆਉਂਦੀ ਹੈ ਜਿਹਦੀ। ਕਲਰ ਆਪਣੇ ਕੋਲ ਤਿੰਨ ਆਏ ਨੇ। ਦੇਖੋ, ਇਹਦੇ ਵਿੱਚ ਪੀਚ ਟੋਨ ਦੇ ਵਿੱਚ ਆ ਗਿਆ। ਦੇਖੋ ਜੀ, ਸਲੀਵਸ ਪ੍ਰਿੰਟ ਆਣਗੀਆਂ ਦੇਖੋ, ਤੇ ਬੈਕ ਪ੍ਰਿੰਟ ਆਊਗੀ। ਮਤਲਬ ਕਿ ਡਿਜ਼ਾਈਨਰ ਹੈ ਇਹ, ਪਿਓਰ ਪਸ਼ਮੀਨੇ ਦੀ ਕੁਆਲਿਟੀ ਦਾ ਹੈ, ਤਾਂ ਹੀ ਆਪਣੇ ਕੋਲ ਥੋੜਾ ਜ਼ਿਆਦਾ ਵਿਕ ਰਿਹਾ ਹੈਗਾ ਵੀ ਆਪਣੇ ਕੋਲ ਨਾ ਕੁਆਲਿਟੀ ਪਿਓਰ ਹੈ। ਜਿਹੜਾ ਇੱਕ ਕਸਟਮਰ ਮੰਗਾ ਲੈਂਦਾ, ਉਹ ਦੁਬਾਰਾ ਰਿਪੀਟ ਜ਼ਰੂਰ ਮੰਗਵਾਉਂਦਾ ਜੀ। ਪਸ਼ਮੀਨੇ ਦੀ ਸਲਵਾਰ ਹੈ, ਮਤਲਬ ਪਿਓਰ ਪਸ਼ਮੀਨੇ ਦੀ ਸਲਵਾਰ ਹੈ। ਇਹਦੀ ਜਿਹੜੀ ਤੁਹਾਨੂੰ ਪਹਿਲਾਂ ਵੀਡੀਓ 'ਚ ਦੱਸੀ ਸੀ ਵੀ ਕਾਪੀ ਵੀ ਆ ਰਹੀ ਹੈ ਆਪਣੇ ਕੋਲ, ਉਹ ਆਈਟਮ ਨਹੀਂ, ਆਪਣਾ ਡਿਜ਼ਾਈਨ ਹੀ ਤਾਂ ਪਾ ਜ਼ਿਆਦਾ ਜਾ ਰਿਹਾ ਹੈਗਾ। ਦੇਖੋ ਸ਼ਾਲ ਇਹਦੇ ਨਾਲ। ਹੁਣ ਇਹ ਚੀਜ਼ ਦਾ ਪਤਾ ਲੱਗਦਾ ਵੀ ਆਪਾਂ ਓਰੀਜਨਲ ਪਾ ਰਹੇ ਹਾਂ ਜਾਂ ਡੁਪਲੀਕੇਟ ਪਾ ਰਹੇ ਹਾਂ। ਇਹ ਓਰੀਜਨਲ ਪੀਸ ਹੈ, 900 ਰੁਪਏ ਪ੍ਰਾਈਸ ਦੇ ਵਿੱਚ ਲੈ ਕੇ ਆਇਆ ਜੀ ਮੈਂ। ਪ੍ਰੋਪਰ 2.5 ਮੀਟਰ ਦਾ ਸ਼ਾਲ ਹੈ ਜੀ, 3 ਮੀਟਰ ਸਲਵਾਰ, 2.5 ਮੀਟਰ ਦੀ ਹੀ ਸ਼ਰਟ ਹੈ। ਫਰੰਟ, ਬੈਕ, ਬਾਜੂ ਪ੍ਰਿੰਟ, ਸਲਵਾਰ ਵੀ ਪੂਰੀ ਵਧੀਆ ਪਸ਼ਮੀਨੇ ਦੀ ਹੈ ਜੀ, ਬੈਸਟ ਫੈਬਰਿਕ ਲੱਗਿਆ ਹੋਇਆ ਹੈਗਾ। ਆ ਦੇਖੋ, ਕਲਰ ਦੇਖੋ ਕਿੰਨੇ ਸੋਹਣੇ ਆਪਣੇ ਨੇ। ਤਿੰਨ ਕਲਰ ਨੇ, ਤਿੰਨੇ ਕਲਰ ਸੋਹਣੇ ਨੇ, ਤਾਂ ਹੀ ਜ਼ਿਆਦਾ ਕੁਆਂਟੀਟੀ ਨਾਲ ਆਪਣੇ ਕੋਲ ਵਿਕ ਰਿਹਾ ਜੀ। ਹੁਣ 80 ਸੂਟਾਂ ਦਾ ਪਾਰਸਲ ਆਪਣੇ ਕੋਲ ਆਇਆ ਹੈ, ਤਾਂ ਤੁਸੀਂ ਹੁਣ ਆਰਡਰ ਜਿਹੜੇ ਆਪਣੇ ਨੇ ਜਲਦੀ ਤੋਂ ਜਲਦੀ ਬੁੱਕ ਕਰਵਾ ਲਿਓ। ਸਲਵਾਰ ਜਿਹੜਾ ਪਲੇਨ ਕਢਾਈ ਕਰਾਉਣ ਵਾਸਤੇ ਉਹ ਕੱਪੜੇ ਦੀ ਸਲਵਾਰ ਲੱਗੀ ਹੋਈ ਹੈ ਇਹਦੇ ਨਾਲ। ਆਹ ਦੇਖੋ, ਤਿੰਨ ਕਲਰ ਨੇ ਆਪਣੇ ਕੋਲ। ਪਿਸਤਾ ਕਲਰ ਆ ਗਿਆ। ਦੇਖੋ, ਕਲਰ ਤਿੰਨੇ ਬਹੁਤ ਸੋਹਣੇ ਨੇ। ਬੈਸਟ ਕੁਆਲਿਟੀ ਦੀ ਸਾਰੀ ਆਈਟਮ ਲੱਗੀ ਹੋਈ ਹੈ। ਜਿਹੜੀ ਹੁੰਦੀ ਹੈ ਹਲਕੀ ਆਈਟਮ, ਉਹਦਾ ਕੱਪੜੇ ਨਹੀਂ ਰਲਦਾ। ਤੁਸੀਂ ਆਹ ਵਜਨ ਦੇਖ ਲਓ, 1.5 ਕਿਲੋ ਵਾਂਗੂ, ਕਿਲੋ ਵਾਂਗੂ ਸਲਵਾਰ ਦਾ ਕੱਪੜਾ ਹੀ ਹੈ ਜੀ। ਮਤਲਬ ਨਾਲ ਪ੍ਰੋਪਰ ਸ਼ਾਲ ਹੈ ਦਾ, ਪੂਰੇ ਪਣੇ ਦਾ ਜਿਵੇਂ ਕਹਿੰਦੇ ਆਪਾਂ ਪੰਜਾਬੀ 'ਚ, ਤੇ ਪੂਰੀ ਲੈਂਥ ਦਾ, 2.5 ਮੀਟਰ ਦੀ ਲੈਂਥ ਹੈ ਪੂਰੀ। ਸ਼ਾਲ ਦੇਖ ਲਓ।